ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਫੁੱਲ ਵੀਡੀਓ ਆਪਾਂ ਕੱਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ 12 ਸਤੰਬਰ ਨੂੰ। ਇੱਕ ਬਹੁਤ ਬੇਸ਼ੁਮਾਰ ਕੀਮਤੀ ਵੀਰ ਨਗੀਨਾ ਲੈ ਕੇ ਆਇਆ, ਨੀਲੀ ਰਾਵੀ ਬਰੀਡ ਦੇ ਵਿੱਚ ਇੱਕ ਬਹੁਤ ਖੂਬਸੂਰਤ ਮੱਝ ਤੁਹਾਨੂੰ ਦਿਖਾਵਾਂਗੇ। ਮਗਰ ਕੱਟੀ ਆ, ਅੱਜ ਹੀ ਸੂਈ ਆ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ। ਬਾਕੀ ਪ੍ਰੋਪਰ ਗੱਲਬਾਤ ਆਪਾਂ ਕਰਦੇ ਹਾਂ ਵੀਰਿੰਦਰ ਜੀ ਨਾਲ। ਇੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਇੰਦਰਜੀਤ, ਮੱਝ ਚੰਗੀ ਆ, ਢਾਂਚਾ ਬਹੁਤ ਵਧੀਆ। ਸੋ ਬਾਕੀ ਬੈਕਗ੍ਰਾਉਂਡ ਵੀ ਭਰਾਵਾਂ ਨੇ ਤੁਸੀਂ ਦੱਸਿਆ ਵੀ ਤਸੱਲੀ ਦਿੱਤੀ ਵੀ 18 19।
ਹਾਂਜੀ, 18 ਲੀਟਰ ਰਾਜ ਵੀਰੇ ਉਹਦੇ ਤੀਜੇ ਸੂਏ ਦਾ ਦੁੱਧ ਚੋਇਆ ਹੈ।
ਠੀਕ ਹੈ ਵੀਰੇ।
ਹਾਂਜੀ।
ਤੇ ਬਾਕੀ ਅੱਜ ਕੋਈ ਘੰਟਾ 2-3 ਘੰਟੇ ਪਹਿਲਾਂ ਸੂਈ ਆ?
ਹਾਂਜੀ, ਇਹ 4 ਕੁ ਘੰਟੇ ਹੋ ਗਏ ਆ ਤੇ ਘੰਟਾ ਡੇਢ ਘੰਟਾ ਇਹਨੂੰ ਜ਼ੋਰ ਪਈ ਨੂੰ ਹੋ ਗਿਆ।
ਠੀਕ ਹੈ ਜੀ।
ਹਾਂ, ਪ੍ਰੋਪਰ।
ਜ਼ੋਰ ਜਿਹੜੀ ਦੋਸਤੋ ਪ੍ਰੋਪਰ ਇਹਨੇ ਪਾ ਦਿੱਤੀ ਆ।
ਹਾਂਜੀ।
ਮਗਰ ਕੱਟੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਸੋ ਅਡਰ ਲੇਵੇ ਦੀ ਕੁਆਲਿਟੀ ਮੇਰਾ ਵੀਰ ਤੁਸੀਂ ਚੈੱਕ ਕਰੋ, ਠੀਕ ਆ ਜੀ। ਸੋ ਪਾਉਂਦੀ ਕਿ ਨਹੀਂ ਪਾਉਂਦੀ, ਜਿਵੇਂ ਬਿਲਕੁਲ ਪਾਕਿਸਤਾਨ ਦੇ ਵਿੱਚ ਆਪਾਂ ਮੱਝਾਂ ਦੇਖਦੇ ਆ, ਉਹਦਾ ਭੁਲੇਖਾ, ਠੀਕ ਆ ਜੀ। ਸੋ ਕਾਫੀ ਚੰਗੀ ਮੱਝ ਆ। ਮੇਰੇ ਭਰਾ ਕੋਈ ਬਿਗਨਰ ਆ ਜਿਹਨੇ ਸੋਚਿਆ ਵੀ ਆਪਾਂ ਨਸਲ ਬਰੀਡ ਤੇ ਕੰਮ ਕਰਦੇ ਆ, ਮੱਝ ਚੰਗੀ ਚਾਹੀਦੀ ਆਪਾਂ ਨੂੰ, ਤੇ ਸੌਦਾ ਤੁਸੀਂ ਕਰ ਸਕਦੇ ਜੇ। ਇਸ ਵਾਰ ਵੀ ਕਰਮਾਂ ਵਾਲੀ ਨੇ ਬਿਲਕੁਲ ਕੱਟੀ ਨੂੰ ਜਨਮ ਦਿੱਤਾ ਤੇ ਨੈਕਸਟ ਫਿਊਚਰ ਟਾਈਮ ਦੀ ਜੇਕਰ ਗੱਲ ਕਰੀਏ ਤੇ ਚੰਗੇ ਸੀਮਨ ਤੋਂ ਤੁਸੀਂ ਚੰਗੇ ਬੱਚੇ ਲੈ ਸਕਦੇ ਜੀ। ਬਾਕੀ ਮਾਰਕਿੰਗ ਦੀ ਗੱਲ ਕਰੀਏ, ਹਰ ਪਾਸੇ ਤੁਸੀਂ ਵੇਖੋਗੇ ਪ੍ਰੋਪਰ ਮਾਰਕਿੰਗ ਹੈ, ਜਾਇਜ਼ ਮਾਰਕਿੰਗ ਦੇ ਵਿੱਚ ਆ। ਅਡਰ ਦੋ ਪਾਸੇ ਬਿਲਕੁਲ ਤੁਸੀਂ ਵੇਖੋਗੇ ਡੱਬ ਦੋ ਪਾਸੇ ਆ ਲੇਵੇ ਤੇ, ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਆ। ਅਰਲੀਆਂ ਵਰਗੇ ਥਣ ਆ, ਵੰਡ ਸਪੇਸ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਅਗਲੇ ਪੈਰਾਂ ਦੇ ਜਵਾਬ, ਮਗਰਲੇ ਜਿਹੜੇ ਪੈਰ ਆ ਗਿੱਠ ਗਿੱਠ, ਸਵਾ ਸਵਾ ਗਿੱਠ ਧੁੱਪੇ ਆ, ਠੀਕ ਆ ਜੀ। ਪੂਛ ਹਾਫ ਵਾਈਟ ਆ ਤੇ ਖੱਬੇ ਪਾਸੇ ਕੱਟ ਆ ਗਿਆ, ਠੀਕ ਆ ਜੀ। ਉਹ ਵੀ ਤੁਹਾਨੂੰ ਬਿਲਕੁਲ ਆਪਾਂ ਦਿਖਾਇਆ ਵੀਡੀਓ ਦੇ ਵਿੱਚ ਵੀ ਖੱਬੇ ਪਾਸੇ ਕੱਟ ਆ, ਅੱਖਾਂ ਬਿਲਕੁਲ ਬਿੱਲੀਆਂ। ਤੇ ਮੁੱਲ ਵੀਰ ਇੰਦਰਜੀਤਾਂ ਦਾ ਵੀ ਆਪਾਂ ਖਾਸ ਤੌਰ ਤੇ ਕੋਈ ਵੀਰ ਆਪਣੇ ਨਾਲ ਸੰਪਰਕ ਕਰੇ, ਨੰਬਰ ਸਕਰੀਨ ਤੇ ਚੱਲਣ ਡਏ ਆ, ਮੁੱਲ ਫੋਨ ਤੇ ਆ, ਪੂਰੀ ਵੀਡੀਓ ਕੱਲ ਨੂੰ ਅਪਲੋਡ ਕਰ ਦਿਆਂਗੇ। ਸੋ ਚਾਹਵਾਨ ਭਰਾ ਆਪਣੇ, ਠੀਕ ਆ ਜੀ, ਸ਼ੌਂਕ ਰੱਖਣ ਵਾਲੇ ਜਰੂਰ ਖਰੀਦਦਾਰੀ ਕਰ ਲਿਓ। ਧੰਨਵਾਦ ਸ਼ਾਰਟ ਵੀਡੀਓ ਵੇਖਣ ਦੇ ਲਈ।